ਤੇ ਪਹੁੰਚ ਸਕਾਂ। ਮੇਰੀ ਕਿਸੇ ਨਾਲ ਲੜਾਈ ਨਹੀਂ ਹੈਗੀ, ਮੇਰੀ ਆਪਣੇ ਆਪ ਨਾਲ ਹੀ ਲੜਾਈ ਆ।
ਰੋਂਦੀ ਧੋਂਦੀ ਮਹਿਕ ਕੈਨੇਡਾ ਚਲ ਗਈ ਤੇ ਰਸਤੇ ਫਲਾਈਟ 'ਚ ਵੀ ਰੋਂਦੀ ਗਈ। ਕਾਫੀ ਜ਼ਿਆਦਾ ਇਮੋਸ਼ਨਲ ਹੋ ਗਈ ਸੀ, ਜਿਹਦੇ ਕਰਕੇ ਕਾਫੀ ਜ਼ਿਆਦਾ ਸਹਾਨੁਭੂਤੀ ਮਿਲੀ ਤੇ ਚੈਨਲ ਇੱਕ ਵਾਰੀ ਫੇਰ ਬੂਸਟ ਕਰ ਗਿਆ। ਬਸ ਇਹੀ ਤਾਂ ਚਾਹੀਦਾ ਹੁੰਦਾ ਹੈ ਕਿ ਜਦੋਂ ਵੀ ਚੈਨਲ ਡਾਊਨ ਹੋ ਜੇ ਤਾਂ ਕੁਛ ਐਦਾਂ ਦਾ ਕਰੀਏ ਕਿ ਫਿਰ ਦੁਬਾਰਾ ਬੂਸਟ ਹੋ ਜੇ। ਵਲੌਗਰਾਂ ਦਾ ਇਹੀ ਕੰਮ ਹੁੰਦਾ ਹੈ ਔਰ ਇਹਦਾ ਸੱਚ ਜਿਹੜਾ ਹੁੰਦਾ ਨਾ, ਉਹ ਜ਼ਿਆਦਾ ਟਾਈਮ ਟਿਕਦਾ ਨਹੀਂ ਹੁੰਦਾ, ਸੱਚ ਸਾਹਮਣੇ ਆ ਜਾਂਦਾ ਹੁੰਦਾ ਹੈ। ਆਪਣੇ ਨਾ ਵੀਡੀਓ ਦੇ ਵਿੱਚ ਕਿਸੇ ਨੇ ਕਮੈਂਟ ਕੀਤਾ ਸੀ, ਇਹ ਮੈਂ ਨਾਲ ਸ਼ੋਅ ਵੀ ਕਰ ਦਾਂਗੀ। ਕਮੈਂਟ ਦੇ ਵਿੱਚ ਲਿਖਿਆ ਹੈ ਕਿ ਦੀਦੀ, ਅਸੀਂ ਇਹਨੂੰ ਕੈਲਗਰੀ ਦੇ ਸ਼ੋਰੂਮ ਦੇ ਵਿੱਚ ਵੇਖਿਆ ਹੈ, ਇੱਕ ਸਟੋਰ ਦੇ ਵਿੱਚ ਵੇਖਿਆ, ਜਿਹਦੇ ਵਿੱਚ ਇਹ ਪੰਜਾਬੀ ਸਟੋਰ ਦੇ ਵਿੱਚ ਕੰਮ ਕਰ ਰਹੀ ਹੈ। ਹੈਲਥ ਦੇ ਪੱਖੋਂ ਵੀ ਬਹੁਤ ਜ਼ਿਆਦਾ ਵਧੀਆ ਹੈ ਔਰ ਉੱਥੇ ਇਹ ਵਲੌਗ ਸ਼ੂਟ ਕਰ ਰਹੀ ਸੀ ਔਰ ਇਹ ਸਿਰਫ ਪੈਸਾ ਕਮਾਉਣ ਦੇ ਲਈ ਇਹ ਕਰ ਰਹੀ ਹੈ। ਮੈਂ ਨਾਲ ਨਾ ਅਟੈਚ ਕਰ ਦਾਂਗੀ ਜਿਹੜਾ ਵੀ ਜੋ ਵੀ ਇਹਨਾਂ ਨੇ ਕਮੈਂਟ ਲਿਖਿਆ ਹੋਇਆ। ਹੁਣ ਅੱਖੀਂ ਦੇਖਣ ਵਾਲਾ ਤਾਂ ਨਹੀਂ ਝੂਠ ਬੋਲ ਸਕਦਾ ਨਾ, ਅੱਖੀਂ ਦੇਖਣ ਵਾਲਾ ਝੂਠ ਨਹੀਂ ਬੋਲ ਸਕਦਾ। ਹੁਣ ਪਿਛਲੀ ਕਮੈਂਟ ਦੇ ਵਿੱਚ ਵੀ ਇੱਕ ਨੇ ਕਮੈਂਟ ਕੀਤਾ ਸੀ ਆਪਣੀ ਵੀਡੀਓ ਦੇ ਵਿੱਚ ਕਿ ਇਹ ਆਪਣੇ ਰਵੀ ਹਸਬੈਂਡ ਦੇ ਨਾਲ ਵੀ ਹੈ, ਕੈਨੇਡਾ ਵਿੱਚ ਰਵੀ ਆ, ਉਹਦੇ ਕੋਲ ਹੀ ਗਈ ਹੋਈ ਆ। ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤਾਂ ਕਿ ਇਹਨਾਂ ਦਾ ਚੈਨਲ ਚੱਲ ਸਕੇ। ਲੋਕੀ ਬਹੁਤ ਕਮੈਂਟ ਕਰਦੇ ਨੇ, ਇਹਨਾਂ ਬਾਰੇ ਪੁੱਛਦੇ ਨੇ, ਪਰ ਇਹ ਦੱਸਦੇ ਨਹੀਂ ਕਿਉਂਕਿ ਇਹ ਕਮੈਂਟ ਹੀ ਨਹੀਂ ਪੜ੍ਹਦੇ। ਇਹਨਾਂ ਦਾ ਮਤਲਬ ਕੰਮ ਜਿਹੜਾ ਹੈ ਸਿਰਫ ਪੈਸਾ ਕਮਾਉਣਾ ਹੈ ਔਰ ਆਪਣਾ ਚੈਨਲ ਬੂਸਟ ਕਰਨਾ। ਬਾਅਦ ਵਿੱਚ ਇਹ ਕੀ ਗੱਲਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨਗੇ, ਕਿਸ ਤਰ੍ਹਾਂ ਇਹਨੂੰ ਸਮੇਟਣਗੇ, ਉਹ ਵੀ ਆਪਾਂ ਨੂੰ ਸਾਰੀ ਜਾਣਕਾਰੀ ਇਹਨਾਂ ਦੇ ਵਲੌਗਾਂ ਤੋਂ ਪਤਾ ਲੱਗ ਹੀ ਜਾਣੀ, ਕਿਉਂਕਿ ਆਪਣੀ ਫੇਵਰੇਟ ਸੀ, ਆਪਾਂ ਇਹਨਾਂ ਨੂੰ ਵਲੌਗ ਦੇਖਦੇ ਸਨ। ਪਰ ਇੰਨਾ ਜ਼ਿਆਦਾ ਗੁੰਮਰਾਹ ਕਰੇਗੀ ਇਹ ਕਦੇ ਨਹੀਂ ਸੋਚਿਆ ਸੀਗਾ ਕਿ ਇੱਕ ਗੁਰਸਿੱਖ ਕੁੜੀ ਹੋ ਕੇ ਇੰਨੇ ਝੂਠ ਬੋਲੇਗੀ, ਇਹ ਨਹੀਂ ਹੋ ਸਕਦਾ ਸੀ। ਹਾਂਜੀ, ਕਿਸੇ ਬੰਦੇ ਕਈ ਵਾਰ ਆਪਾਂ ਬਿਮਾਰ ਸ਼ਮਾਰ ਹੋ ਜਾਂਦੇ ਹਾਂ, ਉਹ ਕੋਈ ਏਡੀ ਗੱਲ ਨਹੀਂ ਹੈਗੀ, ਤੇ ਪਰ ਆਪਣੀ ਫੈਮਿਲੀ ਬਾਰੇ ਝੂਠ ਬੋਲਣਾ ਕਿ ਮੈਂ ਤਾਂ ਸਿਰਫ ਆਪਣੇ ਨਾਲ ਫਾਈਟ ਕਰਦੀ ਹਾਂ, ਤਾਂ ਇਹ ਸਭ ਕੁਛ ਦੱਸਣਾ ਗਲਤ ਗੱਲ ਆ। ਤੇ ਬਾਕੀ ਜਿਹੜੇ ਲੋਕ ਹੁੰਦੇ ਨੇ ਅੱਜ ਕੱਲ੍ਹ ਕਮੈਂਟ ਕਰਕੇ ਸਾਰਾ ਕੁਛ ਦੱਸ ਦਿੰਦੇ ਨੇ, ਤੁਹਾਡਾ ਕੁਛ ਵੀ ਛੁਪਿਆ ਨਹੀਂ ਰਹਿਣਾ ਹੈਗਾ। ਤੇ ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਹੁਣ ਕੈਨੇਡਾ 'ਚ ਪਹੁੰਚ ਚੁੱਕੀ ਹੈ ਤੇ ਕੈਨੇਡਾ ਤੋਂ ਵਲੌਗ ਜ਼ਰੂਰ ਪਾਏ ਭੇਜੇਗੀ।